Grewal Punjabi vlogs ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਟਾਈਮ ਹੈਗਾ ਸਵੇਰ ਦਾ, ਸਵੇਰ ਦੇ ਛੇ ਵਜੇ ਨੇ ਤੇ ਅਸੀਂ ਕਰਦੇ ਹਾਂ ਚੌਲੇ, ਚੌਲੇ ਦੀਆਂ ਫਲੀਆਂ ਤਿਆਰ ਹਨਾ, ਲੋਬੀਆ ਵੀ ਕਹਿੰਦੇ ਨੇ ਇਹਨੂੰ।
ਬੰਦ ਹੋ ਗਈ ਆ। ਕਹਿ ਦਿੰਦੇ ਨੇ ਕਹਿੰਦੇ।
ਹਾਂ, ਤੇ ਚੌਲੇ ਦੀਆਂ ਫਲੀਆਂ ਤਿਆਰ। ਬਸ ਮੈਂ ਵੀ ਲੱਗਦੀ ਹਾਂ ਸੰਦੀਪ ਨਾਲ ਤੇ ਰਵਨੀਤ ਰੈਡੀ ਹੋਈ ਜਾਂਦੀ ਆ। ਉਹਦੇ ਅੱਜ ਸਕੂਲ 'ਚ ਹੈਗਾ ਮਤਲਬ ਸੈਲੀਬ੍ਰੇਸ਼ਨ ਹੈ, ਫਿਰ ਅਸੀਂ ਉੱਧਰ ਜਾਣਾ ਹੂੰ, ਤਾਂ ਕਰਕੇ ਜਲਦੀ ਜਲਦੀ ਕੰਮ ਲੱਗੇ ਹੋਏ। ਮੈਂ ਮਸ਼ੀਨ 'ਚ ਕੱਪੜੇ ਪਾ ਲਏ, ਹੁਣ ਬਸ ਸਰਫ ਸੁਰਫ ਪਾ ਕੇ, ਸਰਫ ਪਾ ਦਾਂ। ਲਓ ਜੀ, ਆਪਾਂ ਮਸ਼ੀਨ ਲਾ ਕੇ ਬਸ ਉਹਦਾ ਰਵਨੀਤ ਦਾ ਲੰਚ ਬਾਕਸ ਮੈਂ ਰੈਡੀ ਕਰਕੇ ਰੱਖਤਾ, ਪਾਣੀ ਦੀ ਬੋਟਲ ਜਿਹੜੀ ਸਾਰਾ ਕੁਝ ਉਹਨੂੰ ਫੜਾਤਾ। ਕੱਪੜੇ ਅੱਜ ਥੋੜ੍ਹੀ ਧੋਣ ਵਾਲੇ ਨੇ ਹਨਾ, ਤੇ ਮੈਂ ਫਿਰ ਹੁਣ ਸੰਦੀਪ ਨਾਲ ਫਲੀਆ ਜਿਹੜੀ ਹੈ ਸਬਜ਼ੀ ਤਿਆਰ ਕਰਾਉਣ ਲੱਗ ਗਈ। ਮੈਨੂੰ ਐ ਵੀ ਸਬਜ਼ੀ ਬਣਾ ਦਈਏ, ਫਿਰ ਆ ਕੇ ਸੌਖਾ ਰਹੂਗਾ, ਕਿਉਂਕਿ ਦੁਪਹਿਰੇ ਦਾ ਨਾਲੇ ਸ਼ਾਮ ਦਾ ਫਿਰ ਜਦੋਂ ਵੀ ਖਾਣੀ ਹੋ ਰੋਟੀ ਖਾਧੀ। ਲਓ ਜੀ, ਹੁਣ ਮੈਂ ਇਹਦੇ ਨਾਲ ਫਟਾਫਟ ਕੱਟ ਦਿੰਦੀ ਆ ਦਾਤ ਨਾਲ। ਪੀੜੀ ਤੇ ਸੈੱਟ ਨਹੀਂ ਆਇਆ ਹੈਗਾ, ਮੈਂ ਕਿਹਾ ਚੱਲ ਐਂ ਬੈਠ ਕੇ ਪੱਖਾ ਚੱਲਦਾ, ਉੱਥੇ ਗਰਮੀ ਲੱਗਦੀ ਸੀ। ਸੰਦੀਪ ਆਹ ਕਰ ਕਰ ਦੇਈ ਜਾਂਦੇ ਨੇ, ਫਿਰ ਸਬਜ਼ੀ ਬਣਾਦਾ। ਲਓ ਜੀ, ਕੱਟ ਲਈ ਸਾਰੀ ਸਬਜ਼ੀ ਤੇ ਉਧਰੋਂ ਰਵਨੀਤ ਦਾ ਵੀ ਹੋ ਗਿਆ ਟਾਈਮ। ਦਾਤ ਨਾਲ ਫਟਾਫਟ ਕੱਟੀ ਜਾਂਦੀ ਆ। ਬਾਏ ਪੁੱਤਰ। ਤੇ ਦਾਤ ਨਾਲ ਜਿਹੜੀ ਫਟਾਫਟ ਕੱਟੀ ਜਾਂਦੀ ਆ। ਬਸ ਹੁਣ ਸਬਜ਼ੀ ਬਣਾ ਦੂੰ। ਠੀਕ ਹੈ। ਲਓ ਜੀ, ਸਾਰਾ ਕੰਮ ਧੰਦਾ ਕਰ ਲਿਆ, ਰੋਟੀ ਖਾ ਲਈ, ਬਸ ਹੁਣ ਤਿਆਰ ਹੁੰਨੇ ਆ। ਤੇ ਸਬਜ਼ੀ ਬਣਾ ਲਈ ਸੀਗੀ ਮੈਂ ਫਲੀਆ ਦੀ, ਗਰਮ ਸੀ ਹਜੇ ਰੋਟੀ ਖਾਣ ਤੋਂ ਬਾਅਦ ਹਨਾ। ਫਿਰ ਦੇਖੋ ਕਿੰਨੀ ਵਧੀਆ ਬਣ ਗਈ। ਫਿਰ ਪਾਣੀ 'ਚ ਰੱਖਤੀ, ਇਹ 'ਚ ਪਾਣੀ ਪਾ ਕੇ, ਕਿਉਂਕਿ ਫਰਿੱਜ 'ਚ ਰੱਖ ਨਹੀਂ ਸੀਗੇ ਸਕਦੇ, ਤਾਂ ਮੈਂ ਬੱਠਲ 'ਚ ਪਾਣੀ ਪਾ ਕੇ ਇਹਦੇ ਵਿੱਚ ਰੱਖਤੀ। ਇਸ ਤਰ੍ਹਾਂ ਇਹ ਖਰਾਬ ਨਹੀਂ ਹੋਊਗੀ, ਅਸੀਂ ਦੁਪਹਿਰੇ ਜਦ ਆਵਾਂਗੇ ਰੋਟੀ ਬਣ ਜੂਗੀ। ਸੰਦੀਪ ਲੱਗੇ ਹੋਏ ਨੇ ਉਧਰ ਗੱਡੀ ਸਾਫ਼ ਕਰਨ ਤੇ ਬਸ ਹੁਣ ਮੈਂ ਨਹਾਉਣੀ ਆ ਤੇ ਨਾਲੇ ਜਸਨੀਤ ਨੂੰ ਨਵਾਉਣੀ ਆ। ਠੀਕ ਹੈ ਜੀ, ਫਿਰ ਤਿਆਰ ਹੋ ਕੇ ਮਿਲਦੇ ਆ। ਲਓ ਜੀ, ਚੱਲਦੇ ਆ ਹੁਣ। ਲਓ ਜੀ, ਚੱਲ। ਲਓ ਜੀ, ਚੱਲ ਪਏ ਸੀਗੇ ਤਿਆਰ ਹੋ ਕੇ ਤੇ ਮੈਨੂੰ ਲੱਗਦਾ ਜੀ ਫਾਟਕ ਲੱਗਿਆ ਪਿਆ।
ਆਪਾਂ ਤਾਂ ਇੱਧਰ ਦੀ ਜਾਣਾ ਹੈ।
ਕਿੱਧਰ ਦੀ?
ਬਾਦਸ਼ਾਹਪੁਰ, ਸਲੀਮਪੁਰ ਤੋਂ ਬਾਦਸ਼ਾਹਪੁਰ ਜਾਵਾਂਗੇ, ਘਨੌਰੀ ਨੂੰ ਹੋ ਜਾਂਗੇ ਉੱਥੋਂ।
ਅੱਛਾ, ਆਹ ਰਾਹ ਜਾਵਾਂਗੇ। ਲਓ ਜੀ, ਫਾਟਕ ਫੇਰ ਲੱਗਿਆ ਪਿਆ। ਹੁਣ ਅਸੀਂ ਤਾਂ ਪਰ ਸਾਈਡ ਤੋਂ ਜੀ ਇੱਥੋਂ ਦੀ ਇੱਧਰ ਦੀ ਚਲੇ ਜਾਵਾਂਗੇ। ਉਹਨਾਂ ਨੇ ਤਾਂ ਲਿਖਤਾ ਠਹਿਰੀਏ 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 ਠਹਿਰੀਏ, ਇੱਧਰ ਦੀ ਰਾਹ ਚਲੇ ਜਾਵਾਂਗੇ ਅਸੀਂ। ਹੁਣ ਇਹਦੇ ਨਾਲ ਨਾਲ ਦੀ ਜਾਵਾਂਗੇ।
ਲਓ ਜੀ, ਤਿਆਰ ਹੋ ਕੇ ਚੱਲ ਪਏ ਸੀਗੇ ਤੇ ਕੰਮ ਧੰਦੇ ਕਰਦੇ ਲੇਟ। ਫਾਟਕ ਇੱਕ ਸਾਡਾ ਫਾਟਕ ਲੱਗਿਆ ਹੁੰਦਾ, ਤਾਂ ਕਰਕੇ ਹੁਣ ਅਸੀਂ ਜਾਣਾ ਤਾਂ ਧੂਰੀ ਹਨਾ, ਬਰਡਵਾਲ ਵਾਲੇ ਸਕੂਲ 'ਚ ਜਾਣਾ, ਗੁਰੂ ਤੇਗ ਬਹਾਦਰ ਸਕੂਲ 'ਚ ਪੜ੍ਹਦੀ ਹੈ ਰਵਨੀਤ। ਤੇ ਹੁਣ ਅਸੀਂ ਸਾਈਡ ਤੋਂ ਦੀ ਲੰਘਿਆ, ਫਾਟਕ ਬੰਦ ਆ ਕਿਉਂਕਿ ਦੋ ਫਾਟਕ ਨੇ ਸਾਡੇ, ਇੱਕ ਉੱਥੇ ਆ, ਉੱਥੇ ਇੱਕ ਬਸ ਨਾਲ ਹੀ ਆ ਵਾਲਾ ਆ ਜਾਂਦਾ
ਆ ਵੀ ਫਾਟਕ ਦਾ ਤਾਂ ਉਹ ਕੰਮ ਹੈ। ਹੁਣ ਕੋਟਕਪੂਰੇ ਵਾਲਾ ਤਾਂ ਉਹਨਾਂ ਲੱਗਦਾ ਨਹੀਂ ਹੋਣਾ ਜਿੰਨਾ ਉਹਦਾ ਨਾਂ ਆ ਗਿਆ, ਉਹਨਾਂ ਤਾਂ ਉਹਦੇ ਨਾਲੋਂ ਵੱਧ ਤਾਂ ਇਹ ਲੱਗਦਾ ਉਹ।
ਆ ਲੱਗਦਾ। ਤੇ ਰਵਨੀਤ ਦੇ ਸਕੂਲ 'ਚ ਚੱਲਿਆ ਹਨਾ ਸੈਲੀਬ੍ਰੇਸ਼ਨ ਆ ਵੀ, ਜਿਵੇਂ ਹੁਣ ਕਹਿੰਦੇ ਵੀ ਨਾਈਨਟੀ ਤੋਂ ਉੱਪਰ ਜਿਹੜੇ ਬੱਚਿਆਂ ਦੇ ਆਏ ਨੇ ਉਹਨਾਂ ਦੇ ਪੇਰੈਂਟਸ ਨੂੰ ਬੁਲਾਇਆ। ਤੇ ਚਲੋ ਵਾਹਿਗੁਰੂ ਦੀ ਕਿਰਪਾ ਨਾਲ ਰਵਨੀਤ ਦੇ ਤਾਂ ਹੈਗੇ ਨੇ ਛਿਆਨਵੇਂ ਪਰਸੈਂਟ ਤੇ ਬਹੁਤ ਵਧੀਆ ਰਿਜ਼ਲਟ ਆਇਆ ਜੀ, ਖੁਸ਼ੀ ਆ ਹਨਾ ਸਾਰੇ ਬੱਚਿਆਂ ਦਾ। ਚਲੋ ਸਕੂਲ ਵਾਲੇ ਵੀ ਜਿੰਨਾ ਉਹਨਾਂ ਦਾ ਆਏ ਸਾਲ ਦਾ ਹੁੰਦਾ ਹਨਾ, ਆਏ ਸਾਲ ਆਪਣਾ ਰਿਜ਼ਲਟ ਉਹਨਾਂ ਦਾ ਵਧੀਆ ਆਉਂਦਾ ਤੇ ਉਹ ਬੱਚਿਆਂ ਨੂੰ ਹੌਸਲਾ ਦਿੰਦੇ ਨੇ ਕਿਉਂਕਿ ਬੱਚੇ ਅੱਗੇ ਵਾਸਤੇ ਜਿਹੜਾ ਉਹ ਕਰਨ, ਤੇ ਤਾਂ ਕਰਕੇ ਜਾਣਾ ਬਣਦਾ ਸੀਗਾ। ਹੁਣ ਅਸੀਂ ਸਾਰਾ ਕੰਮ ਧੰਦਾ ਨਿਮੇੜ ਕੇ ਹੁਣ ਚੱਲੇ ਆ। ਦਸ ਵਜੇ ਦਾ ਟਾਈਮ ਸੀ ਪਰ ਅਸੀਂ ਘਰੋਂ ਗਿਆਰਾਂ ਵਜੇ ਚੱਲੇ ਆ। ਗਿਆਰਾਂ ਵਜੇ ਦੇ ਦਸ ਪੰਦਰਾਂ ਮਿੰਟ ਰਹਿੰਦੇ ਸੀਗੇ ਜਦ ਅਸੀਂ ਘਰੋਂ ਚੱਲੇ ਆ। ਚਲੋ ਜੀ, ਜਾ ਕੇ ਤੁਹਾਨੂੰ ਵੀ ਦਿਖਾਉਣੇ ਆ ਹਨਾ ਕਿਸ ਤਰ੍ਹਾਂ ਦਾ ਹੋਊਗਾ ਫੰਕਸ਼ਨ, ਕਿ ਸੈਲੀਬ੍ਰੇਸ਼ਨ ਉਹਨਾਂ ਦਾ। ਜਿੰਨਾ ਕੁ ਸ਼ੂਟ ਕਰਿਆ ਗਿਆ ਤਾਂ ਜ਼ਰੂਰ ਕਰਾਂਗੇ।
ਜੇ ਰਹਿੰਦਾ ਹੋਇਆ
ਰਹਿੰਦਾ ਹੀ ਹੋਊ ਹੁਣ ਇੰਨੀ ਜਲਦੀ, ਫਿਰ ਇੱਕ ਘੰਟਾ ਹੀ ਲੇਟ ਆ। ਜਸਨੀਤ ਉਹ ਬੈਠਾ ਪਿੱਛੇ।
ਘੰਟਾ ਆਪਾਂ ਨੂੰ ਜਾਣ ਨੂੰ ਵੀ ਲੱਗੂ।
ਲਓ ਜੀ, ਪਹੁੰਚ ਗਏ ਰਵਨੀਤ ਦੇ ਸਕੂਲ 'ਚ। ਲਓ ਜੀ, ਗੇਟ ਐਂਟਰ ਗਈ, ਸੰਦੀਪ ਸਾਈਨ ਕਰਦੇ ਨੇ। ਲਓ ਜੀ, ਪਹੁੰਚ ਗਏ ਸਕੂਲ 'ਚ, ਸਾਰੇ ਬੱਚੇ ਉੱਧਰ ਜਾ ਰਹੇ ਨੇ। ਆਹ ਵਾਲੇ ਬਲਾਕ 'ਚ ਪਹਿਲਾਂ ਸੈਲੀਬ੍ਰੇਸ਼ਨ ਹੋਇਆ ਹੋਊ, ਅਸੀਂ ਲੇਟ ਹੋ ਗਏ। ਹੋ ਜਾਈ ਜਾਂਦੇ ਨੇ ਬੱਚੇ।
ਤਾਂ ਪਹਿਲਾ ਕੰਮ ਹੈ।
ਰਵਨੀਤ ਨੇ ਕਹਿਣਾ ਮੰਮਾ ਤੁਸੀਂ ਲੇਟ ਹੋ ਗਏ, ਪਹਿਲਾਂ ਆਹ ਵਾਲੇ ਬਲਾਕ 'ਚ ਇੱਧਰ ਸੈਲੀਬ੍ਰੇਸ਼ਨ ਹੋਇਆ ਹੋਊ, ਹੁਣ ਸਾਰੇ ਬੱਚੇ ਉੱਧਰ ਜਾਂਦੇ ਨੇ। ਆਹ ਸੀਗੇ ਜੀ ਬੱਚੇ, ਪੇਰੈਂਟਸ ਸਾਰੇ ਇੱਧਰ ਜਾ ਰਹੇ ਨੇ, ਪੇਰੈਂਟਸ ਸਾਰੇ ਉੱਧਰ ਜਾ ਰਹੇ ਨੇ।
ਇੱਥੋਂ ਦੀ ਆਉਣਗੇ, ਇੱਧਰ ਦੀ ਆਉਣ। ਇੱਕ ਵਾਰੀ ਉਹਨੂੰ ਐਂ ਲੱਗੂਗਾ ਵੀ ਆਇਆ ਨਹੀਂ
ਕਿਵੇਂ?
ਨਹੀਂ, ਬਸ ਉੱਥੇ ਹੀ ਆਉਣਗੇ ਹੁਣ।
ਕੋਈ। ਚਲੋ
ਪਰਸੋਂ ਹੀ ਛੱਡ ਕੇ ਆਏ ਸੀਗੇ।
ਅੱਛਾ,
ਹੈ ਭੈਣੇ।
ਸੈਲੀਬ੍ਰੇਸ਼ਨ ਇਸ ਤਰ੍ਹਾਂ ਦੀ ਸੀ ਜਿਵੇਂ ਬਲੋਕਸ ਦੇ ਵਿੱਚ ਜਿਹੜੇ ਹਾਈ ਪਰਸੈਂਟੇਜ ਵਾਲੇ ਬੱਚੇ ਸੀ ਢੋਲ ਨਾਲ ਹਨਾ ਉਹ ਸਾਰੇ ਜਾਂਦੇ ਸੀ ਤੇ ਸਾਰੀਆਂ ਕਲਾਸਾਂ ਬਾਹਰ ਆ ਆ ਕੇ ਨਾ ਭੰਗੜੇ ਪਾਉਂਦੇ ਸੀ ਬੱਚੇ ਤੇ ਉਹਨਾਂ ਨੂੰ ਮਿਲਦੇ ਸੀਗੇ। ਪਹਿਲਾਂ ਸਾਡੇ ਜਾਣ ਤੋਂ ਪਹਿਲਾਂ ਬੱਚਿਆਂ ਨੂੰ ਹਨਾ ਜਿਵੇਂ ਬੁੱਕੇ ਵਗੈਰਾ ਵੀ ਮਿਲੇ ਨੇ। ਰਵਨੀਤ ਹੁਣੇ ਸਟਾਰਟਿੰਗ ਤੇ ਜਾਂਦੇ ਸੀ ਕਿਉਂਕਿ ਉਹ ਸਾਨੂੰ ਨਹੀਂ ਮਿਲੇ ਸੀ ਹਜੇ। ਆ ਕਲਾਸਾਂ ਦੇ ਬੱਚੇ ਬਾਹਰ ਨਿਕਲ ਨਿਕਲ ਕੇ ਸਾਰੇ ਉਹਨਾਂ ਦਾ ਮਤਲਬ welcome ਕਰਦੇ ਸੀ, ਉਹਨਾਂ ਨੂੰ ਕੰਗ੍ਰੈਚੁਲੇਸ਼ਨ ਜਿਵੇਂ ਆਪਾਂ ਕਹਿੰਦੇ ਹਾਂ ਕਹਿੰਦੇ ਸੀਗੇ, ਗੁੱਡ ਵਿਸ਼ਿਸ ਦਿੰਦੇ ਸੀ।
ਉਹ ਸਾਰੇ ਇੱਧਰ ਜਾਂਦੇ ਨੇ ਬੱਚੇ ਹਨਾ, ਸਾਰੇ ਦੇਖਦੇ ਨੇ ਬਾਹਰ ਕਲਾਸਾਂ ਚੋਂ ਨਿਕਲ ਨਿਕਲ ਕੇ ਉਹਨਾਂ ਨੂੰ।
ਲਓ ਜੀ, ਜਿਹੜੇ ਹਾਈ ਪਰਸੈਂਟੇਜ ਵਾਲੇ ਬੱਚੇ ਸੀ ਉਹ ਮਠਿਆਈਆਂ ਵੰਡਦੇ ਸੀ ਟੀਚਰਾਂ ਨੂੰ। ਕੱਲ੍ਹ ਵੀ ਵੰਡੀ ਰਵਨੀਤ ਹੁਣੀਆਂ ਨੇ ਤੇ ਅੱਜ ਵੀ ਬੱਚੇ ਟੈਂਥ ਵਾਲੇ ਤੇ ਪਲੱਸ ਟੂ ਵਾਲੇ ਸਾਰੇ ਹਨਾ ਤੇ ਭੰਗੜੇ ਵਗੈਰਾ ਪਾਉਂਦੇ ਸੀ।
ਰਵਨੀਤਾ ਹਜੇ ਸਾਨੂੰ ਮਿਲੀ ਨਹੀਂ ਹੈਗੀ।
ਬਹੁਤ ਵਧੀਆ ਮਾਹੌਲ ਸੀਗਾ ਸਕੂਲ ਦਾ।
ਮੈਡਮਾਂ ਤੁਹਾਨੂੰ ਦੇਖੀ ਜਾਂਦੀਆਂ ਨੇ, ਉਹ ਕਹਿੰਦੇ ਫਿਰ ਅਸੀਂ ਜਸਨੀਤ ਨੂੰ ਇੱਥੇ ਹੀ ਰੱਖ ਲਾਂਗੇ। ਜਸਨੀਤ ਨਹੀਂ ਵਿਕਦਾ। ਹੂੰ ਕਿਹਨੇ ਦਿੱਤੀ ਸੀ ਤੁਹਾਨੂੰ ਆਹ ਸਵੀਟਸ? ਕਿਹਨੇ ਦਿੱਤੀ ਸੀ? ਕਿਹੜੇ ਦੀਦੀ ਨੇ?
ਪਾਪਾ।
ਹੂੰ
ਪਾਪਾ ਨੀਚੇ।
ਲਓ ਜੀ ਬੱਚੇ ਹਨਾ ਹੋਰ ਬਲੌਕਸ ਦਾ ਗੇੜਾ ਲਾਉਣ ਗਏ ਸੀ। ਸਕੂਲ ਕਾਫੀ ਜ਼ਿਆਦਾ ਵੱਡਾ, ਕਾਫੀ ਜ਼ਿਆਦਾ ਬਲੌਕਸ ਨੇ। ਬੱਚੇ ਆਪਣੇ ਸਾਰੇ ਟੀਚਰਾਂ ਨੂੰ ਮਿਲਦੇ ਸੀਗੇ, ਭੰਗੜੇ ਪਾਉਂਦੇ ਸੀ ਟੀਚਰ, ਬੱਚੇ ਸਾਰੇ ਬਹੁਤ ਖੁਸ਼ ਸੀ।
ਲਓ ਜੀ, ਸਾਰੇ ਰਾਉਂਡ ਲਾ ਲਿਆ ਤੇ ਹੁਣ ਬੈਠ ਗਏ ਗਰਮੀ ਗਰਮੀ ਹੋ ਕੇ, ਚਾਹ ਪੀ ਲਈ, ਸਨੈਕਸ ਵਗੈਰਾ ਖਾ ਲਏ। ਦੇਖੋ ਜੀ, ਮੇਰੇ ਮੈਮ ਮਿਲ ਗਏ ਮੈਨੂੰ, ਪੋਲੀਟੀਕਲ ਸਾਇੰਸ ਵਾਲੇ ਕਾਲਜ 'ਚ ਪੜ੍ਹਾਉਂਦੇ ਸੀ।
ਲਓ ਜੀ ਬੱਸਾਂ ਵਗੈਰਾ ਲੱਗੀ ਜਾਂਦੀਆਂ ਨੇ। ਰਵਨੀਤ ਹੁਣੀ ਗਏ ਹੋਏ ਨੇ, ਆਉਣਗੇ, ਬਸ ਉਹਨਾਂ ਦੀ ਵੇਟ ਕਰਦੇ ਆ। ਇੱਥੇ ਮੈਂ ਦੇਖਦੀ ਸੀ ਕਾਫੀ ਮੇਰੇ ਫਰੈਂਡਸ ਜਿਹੜੀਆਂ ਮੇਰੇ ਨਾਲ ਪੜ੍ਹਦੀਆਂ ਸੀ, ਇੱਥੇ ਟੀਚ ਕਰਦੀਆਂ ਨੇ।
ਲਓ ਜੀ, ਮੇਰੇ ਫਰੈਂਡ ਮਿਲ ਗਈ ਮੈਨੂੰ ਜਿਹੜੇ ਇੱਥੇ ਟੀਚ ਕਰਦੇ ਨੇ।
ਅੱਛਾ ਜੀ, ਅੱਛਾ।
ਤੇ ਹੋਰ ਸੁਣਾਓ, ਮੈਰਿਜ ਕਰਵਾ ਲਈ?
ਠੀਕ ਹੈ ਜੀ, ਵਧੀਆ, ਬਸ ਤੁਸੀਂ ਸੁਣਾਓ। ਹਾਂਜੀ ਹਾਂਜੀ।
ਬੱਚਾ ਹਜੇ ਹੈ ਨਹੀਂ?
ਨਹੀਂ, ਹਜੇ ਨਹੀਂ, ਹਾਂਜੀ ਹਾਂ, ਟੂ ਇਅਰਸ ਹੋਏ ਨੇ।
ਕਦੋਂ ਕਦੋਂ ਹੋਈ ਸੀ? ਅੱਛਾ, ਦੋ ਸਾਲ ਹੀ ਹੋਏ ਨੇ।
ਹਾਂਜੀ ਹਾਂਜੀ ਹਾਂਜੀ।
ਮੈਡਮ ਮਿਲੇ ਸੀ ਆਪਣੀ, ਜਿਹੜੇ ਆਪਾਂ ਨੂੰ ਪੋਲੀਟੀਕਲ ਟੀਚ ਕਰਦੇ ਹੁੰਦੇ ਸੀ ਮਾਡਰਨ ਕਾਲਜ ਦੇ ਵਿੱਚ।
ਅੱਛਾ, ਅੱਜ ਹੀ ਮਿਲੇ ਸੀ?
ਹਾਂ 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 ਉਹ ਕਹਿੰਦੀ ਮੈਂ ਇੱਥੇ ਟੀਚ ਕਰਦੀ ਹਾਂ।
ਤੁਹਾਡੀ ਬੇਟੀ ਕਿਹੜੀ ਕਲਾਸ 'ਚ?
ਮੇਰੀ ਬੇਟੀ ਪਲੱਸ ਵਨ ਚ ਹੋ ਗਈ।
ਅੱਛਾ, ਵੈਰੀ ਗੁੱਡ।
ਹਾਂ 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 ਇਸ ਕਰਕੇ ਆਏ ਹਾਂ ਅਸੀਂ।
ਟੈਂਥ ਦਾ ਰਿਜ਼ਲਟ ਆਇਆ ਅੱਜ ਉਹਦਾ? ਮੁਬਾਰਕਾਂ ਤੁਹਾਨੂੰ ਬਹੁਤ ਬਹੁਤ। ਹਾਂਜੀ ਹਾਂ, ਕੰਗ੍ਰੈਚੁਲੇਸ਼ਨ।
ਹਾਂ, thank you ਤੁਹਾਨੂੰ ਵੀ।
ਠੀਕ ਹੈ।
ਬੱਚੇ ਕਿੰਨੇ ਪਿਆਰੇ ਲੱਗਦੇ ਨੇ ਦੇਖੇ ਜਾਂਦੇ। ਚਲੋ ਜੀ, ਹੁਣ ਕਹਿੰਦੇ ਵੀ ਟੀਚਰ ਆਉਣਗੇ ਇਹਨਾਂ ਦੇ, ਰਵਨੀਤ ਹੁਣੀਆਂ ਦੇ ਜਿਹੜੇ ਟੈਂਥ ਨਾਈਨਥ ਵਾਲੇ ਨੇ, ਵੀ ਉਹਨਾਂ ਦਾ ਸੈਲੀਬ੍ਰੇਸ਼ਨ ਹੋਊ ਵੀ ਨਾਲੇ ਪੇਰੈਂਟਸ ਦਾ ਹੋਊ ਨਾ। ਸਾਰੇ ਬੈਠੇ ਵੇਟ ਕਰਦੇ ਨੇ ਤੇ ਹੁਣ ਸੰਦੀਪ ਕਹਿੰਦੇ ਨੇ ਵੀ ਚਲੋ ਚੱਲੀਏ ਘਰ, ਵੀ ਚੱਲਦੇ ਆ। ਹੁਣ ਦੇਖਦੇ ਆ ਕਿਸ ਤਰ੍ਹਾਂ ਬਣੂਗਾ। ਮੈਨੂੰ ਤਾਂ ਮੇਰੀਆਂ ਬਹੁਤ ਫਰੈਂਡਸ ਜਿਹੜੀਆਂ ਇੱਥੇ ਟੀਚ ਕਰਦੀਆਂ ਨੇ ਤੇ ਮੇਰੇ ਟੀਚਰ ਸੰਦੀਪ ਤਾਂ ਹੁਣ ਬੋਰ ਹੋਏ ਪਏ ਨੇ, ਕਹਿੰਦੇ ਛੇਤੀ ਚੱਲੋ। ਰਵਨੀਤ ਹੁਣੇ ਤਾਂ ਕਲਾਸਾਂ 'ਚ ਚਲੇ ਗਏ।
ਬਸ ਗਿਆ ਬੱਸਾਂ।
ਲਓ ਜੀ ਬੱਸਾਂ ਲੱਗੀਆਂ ਪਈਆਂ ਨੇ, ਹੁਣ ਜਾਂਦੇ ਆ। ਦੀਪਸ ਦੇ ਮੰਮਾ ਪਾਪਾ ਤਾਂ ਚਲੇ ਗਏ ਹਨਾ ਦੀਦੀ ਹੁਣੇ।
ਹਾਂ ਹਾਂ, ਉਹ ਤਾਂ ਚਲੇ ਗਏ ਵੀ।
ਤੇ ਦੇਖੋ ਬਸ ਹੁਣ ਬੱਚਿਆਂ ਨੂੰ ਛੁੱਟੀ ਹੋਊਗੀ, ਬੱਸ ਵਗੈਰਾ ਸਾਰੀਆਂ ਲੱਗ ਗਈਆਂ।
ਔਰ ਤੇਰਾ ਗੱਡੀ ਆਪਣੀ
ਚਲੋ, ਇੱਕ ਇੱਕ ਦਾ ਟਾਈਮ ਆ।
ਆਪਣੀ ਗੱਡੀ ਇਸ ਤਰਫ ਹੈ।
ਬਹੁਤ ਵਧੀਆ ਲੱਗਿਆ, ਬਹੁਤ ਜ਼ਿਆਦਾ ਵਧੀਆ ਲੱਗਿਆ, ਬਹੁਤ ਖੁਸ਼ੀ ਹੁੰਦੀ ਹੈ।
ਯੈਸ,
ਬੱਸਾਂ ਦੇਖੋ ਸਾਰੇ ਇੱਧਰ ਉੱਧਰ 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 ਉੱਧਰ। ਮੈਨੂੰ ਇਹ ਲੱਗਦਾ ਵੀ ਇਹੀ ਸਕੂਲ ਹੋਊ ਆਪਣੇ ਇੱਧਰ ਤਾਂ ਸਭ ਤੋਂ ਵੱਡਾ ਹਨਾ, ਕਾਫੀ ਜ਼ਿਆਦਾ ਬੱਚੇ ਨੇ ਤੇ ਬਸ।
ਏਰੀਆ ਵੀ ਬਹੁਤ ਹੈ, ਏਰੀਆ ਹੋ ਵੀਹ ਏਕੜ।
ਹਾਂਜੀ ਹਾਂ, ਨੱਬੇ ਤੋਂ ਉੱਪਰ ਵਾਲੇ ਸੀਗੇ ਜਿਹੜੇ, ਉਹਨਾਂ ਦੇ ਪੇਰੈਂਟਸ ਆਏ ਸੀ, ਫਿਰ ਵੀ ਇੰਨਾ ਜ਼ਿਆਦਾ ਭੀੜ ਸੀਗੀ। ਬੱਚਿਆਂ ਨੇ ਸਾਰੇ ਬਲਾਕਸ ਦੇ ਵਿੱਚ ਗੇੜਾ ਦਿੱਤਾ। ਗਰਮੀ ਤਾਂ ਬਹੁਤ ਜ਼ਿਆਦਾ ਸੀਗੀ ਤੇ ਵਧੀਆ ਲੱਗਿਆ। ਅੱਜ ਜਸਨੀਤ ਦੇਖੋ ਵੀ ਜਾਣਾ ਨਹੀਂ ਹੈਗਾ ਉੱਥੇ, ਇਹਨੂੰ ਬੱਚੇ ਦੇਖਦੇ ਸੀ, ਹੁਣ ਗਰਾਊਂਡ ਵੱਲ ਨੂੰ ਭੱਜ ਲਿਆ। ਗੱਡੀ 'ਚ ਜਾਵਾਂਗੇ ਪੁੱਤ, ਦੀਦੀ ਆਊ ਬੱਸ 'ਚ ਬੈਠ ਕੇ। ਚਲੋ ਚਲੋ ਨੀਤ, ਫੇਰ ਤਾਂ ਆਇਆ ਨਹੀਂ ਕਰਨਾ ਜਦ ਤੇਰਾ ਟਾਈਮ ਹੋਊਗਾ। ਚੱਕ ਚੱਕ ਬੱਸ 'ਚ ਸਿੱਟਣਾ ਪਿਆ ਕਰੇਗਾ। ਚੱਲ ਹੁਣ ਕਰ।
ਲਓ ਜੀ, ਫੁੱਲ ਇੰਜੋਏ ਕਰਿਆ ਹਨਾ, ਬੱਚੇ ਵੀ ਬਹੁਤ ਖੁਸ਼ ਸੀ, ਸਾਰੇ ਪੇਰੈਂਟਸ ਵੀ ਬਹੁਤ ਜ਼ਿਆਦਾ ਖੁਸ਼ ਸੀ, ਕਿਉਂਕਿ ਖੁਸ਼ੀ ਤਾਂ ਹੁੰਦੀ ਹੋਈ ਹੈ ਜਦ ਮਿਹਨਤ ਦਾ ਹਨਾ ਫਲ ਮਿਲਦਾ। ਤੇ ਪਲੱਸ ਟੂ ਤੇ ਟੈਂਥ ਵਾਲੇ ਬੱਚੇ ਸੀਗੇ ਜਿਨ੍ਹਾਂ ਦੀ ਹਾਈ ਪਰਸੈਂਟੇਜ ਸੀਗੀ ਸਾਰਿਆਂ ਦੀ ਹਨਾ, ਚੱਲ ਕਿਸੇ ਦੇ ਇੱਕ ਅੱਧਾ ਪਰਸੈਂਟ ਵੱਧ ਘੱਟ। ਤੇ ਰਵਨੀਤ ਦੇ ਵੀ ਬਹੁਤ ਵਧੀਆ ਛਿਆਨਵੇਂ ਪਰਸੈਂਟ ਨੇ ਹਨਾ, ਤੇ ਇਹਦੀਆਂ ਫਰੈਂਡਸ, ਸਾਰੀ ਫਰੈਂਡ ਸਰਕਲ ਸੀ ਜਿਹੜਾ, ਸਾਰਿਆਂ ਦੇ ਬਹੁਤ ਵਧੀਆ ਪਰਸੈਂਟੇਜ ਆਏ ਨੇ ਤੇ ਬਹੁਤ ਜ਼ਿਆਦਾ ਖੁਸ਼ੀ ਸੀ। ਤੇ ਅਲੱਗ ਇੱਕ ਤਰ੍ਹਾਂ ਦੀ ਖੁਸ਼ੀ ਆ ਹਨਾ ਜਿਹੜੀ ਅੱਜ ਮੈਂ ਪਹਿਲੇ ਦਿਨ ਫੀਲ ਕਰੀ, ਕਿਉਂਕਿ ਪਹਿਲਾਂ ਆਪਦੀ ਪਰਸੈਂਟੇਜ ਦਾ ਹੁੰਦਾ ਸੀ ਤੇ ਆਪਣੇ ਬੱਚਿਆਂ ਦੀ ਪਰਸੈਂਟੇਜ ਦਾ ਤਾਂ ਉਸ ਤੋਂ ਵੀ ਜ਼ਿਆਦਾ ਖੁਸ਼ੀ ਮਿਲਦੀ ਆ ਹਨਾ। ਕਿੰਨੀ ਖੁਸ਼ੀ ਹੁੰਦੀ ਆ ਆਪਾਂ ਨੂੰ ਇਸ ਚੀਜ਼ ਦੀ ਤੇ ਬਹੁਤ ਚੰਗਾ ਲੱਗਿਆ।
ਨਹੀਂ ਨਹੀਂ, ਉਹ ਆਪਣਾ ਫੰਕਸ਼ਨ ਸੀ ਨਾ ਅੱਜ, ਦਸਵੀਂ ਕਲਾਸ ਬੱਚਾ ਪਾਸ ਹੋਇਆ ਪਈ ਹੈ। ਚਲੋ ਜੀ।
ਲਓ ਜੀ, ਗੇਟ ਆ ਗਿਆ। ਅੱਜ ਗੇਟ ਗੁੱਟ ਵੀ ਸਜਾਇਆ ਪਿਆ। ਆ ਗਏ ਸਕੂਲ ਚ ਹਨਾ। ਪਹਿਲਾਂ ਇੱਕ ਦੀਦੀ ਤੇ ਉਹਨਾਂ ਦੀ ਬੇਟੀ ਸੀਗੇ ਨਾਲ, ਤੇ ਉਹ ਹੁਣ ਉਤਰ ਗਏ ਇੱਥੋਂ, ਉਹਨਾਂ ਦਾ ਉਹਨਾਂ ਨੂੰ ਲੈ ਜਾਣਗੇ। ਤੇ ਬਹੁਤ ਵਧੀਆ ਲੱਗਿਆ ਹਨਾ। ਬਾਕੀ ਘਰ ਜਾ ਕੇ ਗੱਲ ਕਰਾਂਗੇ। ਰਵਨੀਤ ਆਊਗੀ ਬੱਸ ਦੇ ਵਿੱਚ, ਉਹ ਕਹਿੰਦੀ ਉਹ ਬੱਚਿਆਂ ਦਾ ਬੱਸ ਹੀ ਭੇਜਣਗੇ ਸਾਰਿਆਂ ਨੂੰ, ਕਿਉਂਕਿ ਸਕੂਲ ਲੱਗਿਆ ਉਹਨਾਂ ਦਾ। ਸਾਰੇ ਬਲਾਕਸ 'ਚ ਉਹਨਾਂ ਨੇ ਰਾਉਂਡ ਲਾਏ ਤੇ ਬਾਕੀ ਮੈਂ ਤੁਹਾਡੇ ਨਾਲ ਸ਼ੇਅਰ ਕਰ ਲਿਆ ਜਿੰਨਾ ਕੁ ਹੋਇਆ। ਵੈਸੇ ਵੀਡੀਓ ਬਣਾਉਣਾ ਉੱਥੇ ਅਲਾਉਡ ਨਹੀਂ ਹੈਗਾ ਸੀਗਾ, ਅਸੀਂ ਤਾਂ ਲੇਟ ਗਏ। ਜਿਹੜੇ ਪੇਰੈਂਟਸ ਪਹਿਲਾਂ ਦੇ ਗਏ ਹੋਏ ਸੀ, ਸਾਰਿਆਂ ਦੇ ਫੋਨ ਉਹਨਾਂ ਨੇ ਜਮ੍ਹਾਂ ਕਰੇ ਹੋਏ ਸੀਗੇ। ਤੇ ਰਵਨੀਤ ਨੇ ਵੀ ਮੇਰੇ ਵਾਲਾ ਫੋਨ ਫੜ ਕੇ, ਰਵਨੀਤ ਤੇ ਰਵਨੀਤ ਦੇ ਫਰੈਂਡਸ ਨੇ ਵੀਡੀਓ ਬਣਾਉਣ ਦਾ ਉਹ ਕਰਿਆ ਹਨਾ। ਉਹ ਕਹਿੰਦੇ ਸੀ, ਕਹਿੰਦੀ ਮੰਮਾ ਫੋਨ ਦੀ ਟਿਪਸ ਨਹੀਂ ਮਿਲੀ ਹਨਾ।
ਹੂੰ
ਕੁਛ ਬੱਚੇ ਪਤਾ ਲੱਗਿਆ, ਕੁਛ ਨਹੀਂ, ਕਿਉਂਕਿ ਇੰਨੀ ਭੱਜ ਦੌੜ ਸੀ ਬੱਚਿਆਂ ਨੂੰ ਵੀ।
ਕੌਣ ਨਹੀਂ ਮਿਲਿਆ?
ਕੁਛ ਰਵਨੀਤ ਦੀਆਂ ਫਰੈਂਡਸ ਨਹੀਂ ਮੈਂ ਦਿੱਤੀ ਹੈਗੀ ਆ। ਚਲੋ ਜੀ, ਹੁਣ ਫਿਰ ਚੱਲਦੇ ਆਂ ਘਰ ਹਨਾ ਜਸਨੀਤ, ਹਨਾ?
ਚੰਗਾ ਜੀ, ਚੱਲਦੇ ਆਂ ਭਾਈ ਘਰੇ।
ਹਾਂ, ਕਿੱਥੇ ਗਏ ਸੀ ਆਪਾਂ?
ਬਹੁਤ ਵਧੀਆ ਲੱਗਿਆ ਹਨਾ, ਮੇਰੇ ਸਬਸਕ੍ਰਾਈਬਰ ਮਿਲੇ ਉੱਥੇ ਸਟਾਫ ਦੇ ਵਿੱਚ ਸੀਗੇ।
ਦੀਦੀ ਦੇ ਸਕੂਲ ਸੀ ਨਾ। ਦੀਦੀ ਦੇ ਸਕੂਲ ਗਏ।
ਤੇ ਚਲੋ ਉੱਥੇ ਵੀਡੀਓ ਤਾਂ ਅਲਾਉਡ ਨਹੀਂ ਸੀ ਹੈਗੀ ਉਹਨਾਂ ਨੂੰ ਹਨਾ, ਵੀ ਬਣਾ ਨਹੀਂ ਸੀਗੇ ਸਕਦੇ ਆਪਾਂ ਸਟਾਫ ਦੀ ਜਿਹੜੀ ਵੀਡੀਓ ਹੁੰਦੀ ਆ। ਮੈਂ ਆਪਣੇ ਟੀਚਰ ਟੀਚਰ ਮਿਲਾ ਤੇ ਤੇ ਆਪਣੀ ਫਰੈਂਡ ਮਿਲਾਤੀ ਧਨਦੀਪ, ਤੇ ਹੋਰ ਵੀ ਬਹੁਤ ਵੀ ਜ਼ਿਆਦਾ ਜਣੀ ਇਕੱਠ ਹੀ ਬਹੁਤ ਜ਼ਿਆਦਾ ਸੀਗਾ ਨਾ, ਤਾਂ ਕਰਕੇ ਥੋੜਾ ਜਿਹਾ ਉਹ ਲੱਗਿਆ।
ਫੇਰ ਵੀ ਬਣਾਈ ਜਿੰਨੀ ਬਣਦੀ। ਸਭ ਤੋਂ ਵੱਧ।
ਤੇ ਬਹੁਤ ਖੁਸ਼ੀ ਹੋਈ ਹਨਾ ਜਦੋਂ ਬੱਚੇ ਆਪਣੀ ਮਿਹਨਤ ਕਰਦੇ ਨੇ ਤੇ ਉਹਨਾਂ ਦੀ ਮਿਹਨਤ ਦੀ ਸੈਲੀਬ੍ਰੇਸ਼ਨ ਹੁੰਦੀ ਹੈ। ਚਲੋ ਸਕੂਲਾਂ ਵਾਲੇ ਕਰਦੇ ਨੇ ਤੇ ਵਧੀਆ ਲੱਗਦਾ ਹਨਾ। ਪੇਰੈਂਟਸ ਨੂੰ ਵੀ ਬੁਲਾਇਆ ਇਹਨਾਂ ਨੇ ਤੇ ਆਏ ਸਾਲ ਦਾ ਜੋ ਸ਼ਡਿਊਲ ਆ ਉਸੇ ਤਰ੍ਹਾਂ ਸੀਗਾ ਤੇ ਤਾਂ ਸਾਰਿਆਂ ਨੂੰ ਹੀ ਬਹੁਤ ਚੰਗਾ ਲੱਗਿਆ। ਤੇ ਚਲੋ ਜੀ, ਹੁਣ ਚੱਲਦੇ ਆ ਘਰ।